ਨਾਮ ਦੱਸ ਕੇ, ਦੁਕਾਨ ਦੱਸ ਕੇ, ਕੀ ਮੈਟਰ ਹੋਇਆ ਜੀ ਅੱਜ?
ਮੇਰਾ ਨਾਮ ਵਿਸ਼ਾਲ ਸ਼ੂਰ ਹੈ ਜੀ।
ਹਾਂਜੀ।
ਮੈਂ ਅੱਜ ਸਵੇਰੇ ਕੋਈ ਦਸ ਵੱਜ ਕੇ ਕੋਈ ਪੰਤਾਲੀ ਕੁ ਚਾਲੀ ਕੁ ਮਿੰਟ ਤੇ ਦ- ਆਇਆ ਦੁਕਾਨ ਤੇ, ਮੋਟਰਸਾਈਕਲ ਲਾਇਆ ਤੇ ਮੈਂ ਜੰਦਰਾ ਖੋਲ੍ਹਣ ਲੱਗਾ, ਦੁਕਾਨ ਖੋਲ੍ਹੀ ਨਹੀਂ ਅਜੇ ਮੈਂ ਆਪਣੀ। ਇੱਕ ਮੁੰਡਾ ਮੇਰੇ ਕੋਲ ਮਸੇ ਡੇਢ ਦੋ ਫੁੱਟ ਤੇ ਆਇਆ, ਉਹਨੇ ਮੇਰੇ ਤੇ ਫਾਇਰ ਕਰਤਾ। ਫਾਇਰ ਚੱਲਿਆ ਨਹੀਂ ਉਹਦੇ ਕੋਲ, ਤੇ ਜਿਹਦਾ ਖੋਲ ਇੱਥੇ ਜਿੰਦਾ ਕਾਰਤੂਸ ਅਸੀਂ ਪੁਲਿਸ ਵਾਲਿਆਂ ਨੂੰ ਦੇ ਦਿੱਤਾ। ਫਿਰ ਉਹਨੇ ਮੇਰੇ ਉੱਪਰ ਤਿੰਨ ਚਾਰ ਹੋਰ ਰਾਊਂਡ ਚਲਾਏ, ਪਰ ਉਹ ਚੱਲੇ ਨਹੀਂ। ਮੈਂ ਦੌੜ ਕੇ ਆਪਣੀ ਇਹ ਦੁਕਾਨ ਦੇ ਅੰਦਰ ਚਲਾ ਗਿਆ ਤੇ ਜਾਨ ਬਚਾਈ ਆਪਣੀ।
ਕਿੰਨੀ ਦੂਰ ਤੁਹਾਡੇ ਕੋਲ ਖੜਾ ਸੀ ਜਦੋਂ ਅੱਗੇ ਨੂੰ ਫਾਇਰ ਕੀਤਾ ਆ?
ਡੇਢ ਤੋਂ ਦੋ ਫੁੱਟ ਜੀ, ਬਿਲਕੁਲ ਲਾਗੇ, ਬਿਲਕੁਲ ਲਾਗੇ, ਬਿਲਕੁਲ।
ਅੱਛਾ।
ਸਰ, ਕੋਈ ਮੂੰਹ ਵਗੈਰਾ ਬੰਨਿਆ ਸੀ ਕਿ ਕੀ ਸੀ?
ਮੂੰਹ ਖੁੱਲਾ ਸੀ ਜੀ ਉਹਨਾਂ ਦਾ, ਮੂੰਹ ਖੁੱਲਾ ਸੀ।
ਕੀ ਮੰਗ ਮੰਗ ਕਰਦੇ ਪ੍ਰਸ਼ਾਸਨ?
ਮੰਗ ਇਹੀ ਕਰਦੇ ਕੰਮ ਕਰੀਏ ਕਿ ਅਸੀਂ ਕੀ ਕਰੀਏ? ਪ੍ਰਸ਼ਾਸਨ ਤੋਂ ਤਾਂ ਸਾਡੀ ਇਹੀ ਮੰਗ ਹੈਗੀ ਹੈ ਕਿ
ਨਹੀਂ, ਕੀ ਉਹ ਰੈਕੀ ਕਰ ਰਿਹਾ ਸੀ? ਕੱਲ ਵੀ ਆਏ ਸੀ, ਪਰਸੋਂ ਵੀ ਆਏ ਸੀ।
ਉਹ ਕੱਲ ਦੁਪਹਿਰ ਨੂੰ ਆਇਆ ਜੀ ਚਾਰ ਚਾਰ ਵਜੇ ਸਾਡੇ ਕੋਲ।
ਇਹਦੀ ਪੁਸ਼ਟੀ ਹੁੰਦੀ ਕੋਈ ਵੀਡੀਓ ਹੈਗੀ ਤੁਹਾਡੇ ਕੋਲ?
ਹਾਂਜੀ, ਵੀਡੀਓ ਹੋ ਗਈ ਜੀ ਇਹਦੀ ਵੀ, ਇਹਦੀ ਵੀ ਵੀਡੀਓ ਸਾਡੇ ਹੋ ਗਈ। ਉਹ ਪੁੱਛਣ ਆਇਆ ਸੀ, ਇਹ ਕੜਾ ਬਣ ਜਾਏਗਾ? ਅਸੀਂ ਕਿਹਾ ਬਣ ਜਾਏਗਾ, ਪੁੱਛ ਕੇ ਚਲਾ ਗਿਆ ਸੀ।
ਸਰ, ਉਹੀ ਉਹੀ ਬੰਦਾ ਸੀ ਜਿਹੜਾ ਜਿਹੜਾ ਕੱਲ੍ਹ?
ਅੱਜ ਉਹੀ ਬੰਦਾ, ਉਹੀ ਕੱਪੜੇ ਪਾਏ, ਕੱਲ ਵਾਲੇ ਕੱਪੜੇ ਪਾਏ ਉਹਨੇ।
ਸਰ, ਸਮਝਦੇ ਨੇ ਕੁਛ ਹੀ ਦੂਰੀ ਦੇ ਵਿੱਚ ਥਾਣਾ ਵੀ ਹੈਗਾ, ਜੇ ਇਸ ਤਰ੍ਹਾਂ ਦੀ ਵਾਰਦਾਤ ਹੋਣੀ।
ਸਰ, ਇਹ ਤੇ ਹੁਣ ਪੰਜਾਬ ਗੌਰਮੈਂਟ ਨੂੰ ਚਾਹੀਦਾ ਜਾਂ ਪ੍ਰਸ਼ਾਸਨ ਨੂੰ ਚਾਹੀਦਾ ਕਿ ਜਿਹੜੇ ਇੱਕ ਬਿਜ਼ਨਸਮੈਨ ਕੰਮ ਕਰ ਰਿਹਾ, ਉਹਨੂੰ ਕੰਮ ਕਰਨ ਦਿੱਤਾ ਜਾਣ। ਇਸ ਮਾਹੌਲ 'ਚ ਅਸੀਂ ਕਿੱਦਾਂ ਕੰਮ ਕਰਾਂਗੇ ਜੀ? ਇੰਨੇ ਡਰ ਦੇ ਥੱਲੇ, ਠੰਡ ਥੱਲੇ ਅਸੀਂ ਕਿੱਦਾਂ ਕੰਮ ਕਰਾਂਗੇ?
ਮੈਟਰ ਜਿਹੜਾ ਇੱਥੇ ਆ ਗੋਲੀਆਂ ਗਲੀ।
ਹਾਂਜੀ, ਇਹ ਵਿਸ਼ਾਲ ਸੂਰ ਹੈ ਜੀ, ਇਹ, ਅਹ, ਸੋਨੇ ਦਾ ਕੰਮ ਕਰਦੇ ਆ। ਜਿਊਲਰੀ ਦੀ ਦੁਕਾਨ ਹੈ ਜਿੱਥੇ ਪੋਸਟਮਾਰਟਮ ਜਿੱਥੇ ਹੁੰਦੇ ਉਹਨਾਂ ਦੇ ਬਿਲਕੁਲ ਸਾਹਮਣੇ। ਇਹਨਾਂ ਤੇ ਅੱਜ ਫਾਇਰਿੰਗ ਦਾ ਅਟੈਂਪਟ ਹੋਇਆ, ਪਰ ਮਿਸ ਹੋ ਗਏ, ਉਹਦੇ ਕੋਲ ਗੋਲੀ ਕੋਈ ਨਹੀਂ ਚੱਲੀ, ਇੱਕ ਰੌਂਦ ਜੋ ਡਿੱਗ ਪਿਆ, ਆਪਾਂ ਕਬਜ਼ਾ ਪੁਲਿਸ 'ਚ ਲੈ ਲਿਆ।
ਫੋਨ ਫੋਨ ਭਾਜੀ।
ਬਾਕੀ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿਸ ਐਂਗਲ ਤੋਂ ਇਹਨਾਂ ਦੇ ਹੋਈ ਹੈ ਜੀ। ਹਾਂਜੀ
ਸਰ, ਪਤਾ ਲੱਗਾ ਕਿੰਨੇ ਬੰਦੇ ਸੀ, ਕੀ ਕੀ ਕੋਈ ਪਤਾ ਲੱਗਾ ਕੁਛ?
ਅਹ ਹਾਂਜੀ, ਤਿੰਨ ਬੰਦੇ ਇਹਨਾਂ ਦੇ ਕਹਿਣ ਅਨੁਸਾਰ ਤਿੰਨ ਬੰਦੇ ਆ ਜੀ, ਬਾਕੀ ਆਪਾਂ ਕਰ ਰਹੇ ਹਾਂ ਜੀ ਇਨਵੈਸਟੀਗੇਸ਼ਨ।
ਸਰ, ਕਿੰਨੀਆਂ ਗੋਲੀਆਂ ਚਲਾਈਆਂ ਉਹਨੇ?
ਨਹੀਂ, ਗੋਲੀ ਕੋਈ ਨਹੀਂ ਜੀ ਚੱਲੀ, ਮਿਸ ਹੋ ਗਿਆ।
ਮਿਸ ਹੋ ਗਈਆਂ।
ਹਾਂਜੀ,
ਉਹ ਪਤਾ ਲੱਗਾ ਉਹ ਪੁਰਾਣੀ ਰੰਜਿਸ਼ ਵਗੈਰਾ ਹੈਗੀ ਜਾਂ ਕੀ ਕੋਈ ਕਾਰਨ?
ਇਹ ਹੁਣ ਪਤਾ ਲੱਗੇਗਾ ਜੀ, ਇਨਵੈਸਟੀਗੇਸ਼ਨ ਤੋਂ ਪਤਾ ਲੱਗੇਗਾ।